ਹੈਂ? ਪੁਲਿਸ ਵਾਲਾ? ਮੈਨੂੰ ਹਨਾ, ਮੇਰੇ ਘਰ ਵਾਲੇ ਨੇ ਘਰੋਂ ਕੱਢਤਾ ਸੀਗਾ। ਮੈਂ ਤਾਂ ਉੱਥੇ ਫੋਨ ਵੱਜੀ ਜਾਂਦਾ। ਆਪ ਤਾਂ ਮੈਨੂੰ ਲੱਗਦਾ ਬਾਥਰੂਮ 'ਚ ਆ। ਚਲ ਮੈਂ ਹੀ ਦੇਖ ਲੈਂਦੀ ਹਾਂ। ਹੈਂ? ਪੁਲਿਸ ਵਾਲਾ? ਪੁਲਿਸ 'ਚ ਆ ਇਹ? ਮੈਨੂੰ ਤਾਂ ਇਹਨੇ ਦੱਸਿਆ ਵੀ ਨਹੀਂ। ਹੁਣ ਤਾਂ ਤੂੰ ਫਸ ਗਈ ਰੀਤ, ਹੁਣ ਕੀ ਕਰੇਂਗੀ?
ਰੀਤ, ਪਾਣੀ ਦਾ ਗਲਾਸ ਲੈ ਕੇ ਆਈ।
ਹਾਂਜੀ, ਆਉਣੀ ਆ।
ਆਹ ਕਿਹਦਾ ਫੋਨ ਆਇਆ ਪਿਆ? ਆ ਫੋਨ ਆਇਆ ਪਿਆ, ਦੱਸ ਦੇਣਾ ਸੀਗਾ ਮੈਨੂੰ।
ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਅੱਛਾ, ਤੇ ਮੈਂ ਨਾ ਮਾੜਾ ਜਿਹਾ ਕੰਮ ਚੱਲਿਆ ਸੀਗਾ ਕਿਤੇ, ਤੇ ਭੈਣ ਦਾ ਫੋਨ ਆਇਆ ਸੀ ਮੈਨੂੰ, ਉਹ ਵੀ ਆਉਣ ਵਾਲੀ ਹੋਣੀ ਹੈ। ਜੇ ਮੇਰਾ ਟਾਈਮ ਲੱਗ ਗਿਆ ਤਾਂ ਮੈਂ ਨਾਲ ਲਿਆਉਂਗਾ ਉਹਨੂੰ ਆਉਣ ਲੱਗਿਆ। ਜੇ ਪਹਿਲਾਂ ਆ ਗਈ ਤਾਂ ਉਹਨੂੰ ਚਾਹ ਪਾਣੀ ਬਣਾ ਕੇ ਦੇ ਦੀ, ਠੀਕ ਹੈ?
ਤੁਹਾਡੀ ਭੈਣ ਨੇ ਆਉਣਾ ਗਾ?
ਉਹ ਹਾਂ, ਤੂੰ ਟੈਨਸ਼ਨ ਨਾ ਲੈ, ਉਹ ਇਹੋ ਜਿਹੀ ਨਹੀਂ ਹੈਗੀ ਵੀ ਤੈਨੂੰ ਕੁਝ ਕਹੂਗੀ।
ਨਹੀਂ, ਤੁਸੀਂ ਉਹਨੂੰ ਦੱਸਤਾ ਸੀਗਾ ਮੇਰੇ ਬਾਰੇ?
ਨਹੀਂ ਨਹੀਂ, ਅਜੇ ਤੱਕ ਮੈਂ ਕੁਝ ਨਹੀਂ ਦੱਸਿਆ। ਮੈਨੂੰ ਐ ਸੀਗਾ ਵੀ ਉਹਨੂੰ ਪਹਿਲਾਂ ਹੀ ਕਾਹਨੂੰ ਦੱਸਣਾ ਹੈਗਾ, ਜਦੋਂ ਇੱਥੇ ਘਰੇ ਆ ਗਈ, ਘਰੇ ਆਈ ਤੇ ਸਾਰਾ ਕੁਝ ਦੱਸ ਦਿਆਂਗੇ। ਨਾਲੇ ਤੂੰ ਟੈਨਸ਼ਨ ਨਾ ਲਈ, ਜੇ ਦੱਸਣਾ ਹੋਇਆ ਤਾਂ ਦੱਸ ਦੀ, ਨਹੀਂ ਆ ਕੇ ਮੈਂ ਆਪੇ ਦੱਸ ਦੂੰ।
ਕੀ ਹੋ ਗਿਆ?
ਨਹੀਂ, ਕੁਛ ਨਹੀਂ ਉਹ।
ਸਿਹਤ ਤਾਂ ਠੀਕ ਹੈਗੀ ਹੁਣ?
ਹਾਂ, ਹੁਣ ਤਾਂ ਠੀਕ ਆ।
ਕੋਈ ਲੱਗਦਾ ਤਾਂ ਨਹੀਂ ਹੈਗਾ ਹੁਣ ਤੈਨੂੰ ਐਵੇਂ ਨਸ਼ੇ ਦਾ? ਚੱਲ ਕੋਈ ਨਾ, ਜੇ ਮਾੜਾ ਮੋਟਾ ਲੱਗਦਾ ਵੀ ਹੈ, ਕੇਰਾ ਹਜੇ ਦਵਾਈ ਦੀ ਇੱਕ ਅੱਧੀ ਖੁਰਾਕ ਤਾਂ ਪਈ ਹੋਊਗੀ ਨਾ, ਤੇ ਮੈਂ ਉਹ ਮੁੰਡੇ ਨਾਲ ਗੱਲ ਕਰਕੇ ਤੈਨੂੰ ਦੋ ਚਾਰ ਖੁਰਾਕਾਂ ਹੋਰ ਲਿਆ ਦੂੰਗਾ ਜੀ, ਠੀਕ ਹੈ? ਤੇ ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਤੇਰਾ ਉੱਥੇ ਜਾਣ ਦਾ ਆਪਾਂ ਕਿਵੇਂ ਕਰੀਏ?
ਕਿੱਥੇ?
ਤੇਰੇ ਸਹੁਰੇ ਘਰ ਜਾਂ ਤੇਰੇ ਪੇਕੇ ਘਰ?
ਨਾ ਨਾ ਨਾ, ਮੈਂ ਨਹੀਂ ਉੱਥੇ ਜਾਣਾ ਹੈਗਾ।
ਜਾਣਾ ਤਾਂ ਦੇਖ ਰਹੀ ਤੇ ਇੱਕ ਦਿਨ ਪਊਗਾ।
ਨਹੀਂ ਮੈਂ ਉੱਥੇ ਜਾਣਾ ਹੈਗਾ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਊਂ ਤੁਹਾਡੇ ਘਰੋਂ ਚਲੀ ਜਾਂਦੀ ਹਾਂ।
ਉਹ ਨਹੀਂ ਨਹੀਂ, ਮੇਰਾ ਮਤਲਬ ਉਹ ਨਹੀਂ ਸੀ ਤੈਨੂੰ ਕਹਿਣ ਦਾ, ਮੈਨੂੰ ਇਹ ਸੀਗਾ ਵੀ ਉਹ ਵੀ ਤੈਨੂੰ ਲੱਭਦੇ ਫਿਰਦੇ ਹੋਣਗੇ, ਐਵੇਂ ਕੱਲ ਨੂੰ ਕੋਈ ਹੋਰ ਗੱਲਬਾਤ ਹੋ ਜੇ ਹਨਾ, ਜਾਂ ਉਹ ਕੋਈ ਇਹੋ ਜਿਹਾ ਕਦਮ ਚੱਕ ਲੈਣ, ਫਿਰ ਤੇਰੇ ਵਾਸਤੇ ਤੇਰੇ ਕੋਲ ਇਕੱਲਾ ਪਛਤਾਵਾ ਹੀ ਰਹਿ ਜਾਊ।
ਜੇ ਉਹਨੂੰ ਇੰਨਾ ਹੀ ਮੇਰੇ ਨਾਲ ਪਿਆਰ ਹੁੰਦਾ ਤਾਂ ਉਹ ਮੈਨੂੰ ਕੱਢਦਾ ਨਾ ਘਰੋਂ, ਉਹ ਸਮਝਦਾ ਮੈਨੂੰ।
ਚੱਲ ਕੋਈ ਨਾ, ਕੇਰਾਂ ਤਾਂ ਹਜੇ ਤੂੰ ਭੈਣ ਨੂੰ ਆਉਣ ਦੇ, ਆਪਾਂ ਕਰਦੇ ਹਾਂ ਕੋਈ ਗੱਲ ਨਹੀਂ, ਬੈਠ ਕੇ ਰਾਏ ਬਾੜੀ ਸਾਰੀ ਗੱਲਬਾਤ, ਫਿਰ ਦੇਖਦੇ ਹਾਂ ਆਪਾਂ ਕੀ ਕਰਨਾ ਹੈ।
ਤੁਸੀਂ ਪੁਲਿਸ ਚ ਹੋਗੇ ਤੁਸੀਂ?
ਹਾਂ, ਪਰ ਤੈਨੂੰ ਕਿਵੇਂ ਪਤਾ ਲੱਗਿਆ?
ਨਹੀਂ, ਮੈਂ ਤਾਂ ਪੋਚਾ ਜਿਹਾ ਲਾਉਂਦੀ ਫਿਰਦੀ ਸੀ ਨਾ, ਆਹ ਫੋਨ ਤੇ ਟਾਈਮ ਦੇਖਣ ਲੱਗ ਗਈ ਸੀ, ਉੱਤੇ ਫੋਟੋ ਲੱਗੀ ਹੋਈ ਸੀਗੀ।
ਉਹ ਅੱਛਾ, ਉਹ ਤਾਂ ਮੈਂ ਤੈਨੂੰ ਤਾਂ ਨਹੀਂ ਸੀ ਦੱਸਿਆ ਵੀ ਜੇ ਤੈਨੂੰ ਦੱਸਤਾ ਪਤਾ ਨਹੀਂ ਤੂੰ ਡਰ ਕੇ ਵੀ ਸ਼ਾਇਦ ਇਸ ਘਰੋਂ ਹੀ ਨਾ ਭੱਜੇ ਵੀ ਮੈਂ ਪੁਲਿਸ ਦੇ ਵਿੱਚ ਹੈ। ਨਾਲੇ ਤੂੰ ਮੇਰੇ ਬਾਰੇ ਨਾ ਇਹੋ ਜਿਹਾ ਕੁਝ ਵੀ ਸੋਚੀ ਵੀ ਮੈਂ ਤੈਨੂੰ ਜਾਂ ਅੰਦਰ ਸਿੱਟੂਗਾ ਜਾਂ ਤੇਰੇ ਤੇ ਕੋਈ ਕੇਸ ਕਰੂੰਗਾ, ਕਿਉਂਕਿ ਮੈਨੂੰ ਪਤਾ ਹੈਗਾ ਵੀ ਅੱਜ ਦੇ ਟਾਈਮ 'ਚ ਤੇਰਾ ਕੀ ਹਾਲਾਤ ਚੱਲ ਰਹੇ ਨੇ। ਕੋਈ ਗੱਲ ਨਹੀਂ, ਮੈਂ ਤੈਨੂੰ ਸਮਝਦਾ ਹੈਗਾ ਇਹ ਚੀਜ਼ ਨੂੰ, ਪਰ ਮੈਂ ਤਾਂ ਇਹ ਚਾਹੁੰਦਾ ਹੈਗਾ ਵੀ ਜੇ ਤੂੰ ਆਪਦਾ ਵੀ ਮਾੜਾ ਮੋਟਾ ਮਨ ਨੂੰ ਸਮਝਾਵੇਂ ਨਾ, ਤਾਂ ਨਸ਼ੇ ਤੋਂ ਪਿੱਛਾ ਛੁਡਾ ਲਿਆ ਆਪਦਾ, ਤਾਂ ਤੇਰੇ ਲਈ ਵੀ ਚੰਗਾ ਹੋਊਗਾ ਤੇ ਤੇਰੇ ਸਹੁਰੇ ਤੇ ਪੇਕੇ ਘਰ ਲਈ ਵੀ ਚੰਗਾ ਹੋਊਗਾ।
ਮੇਰੇ ਸਹੁਰੇ ਨਾ ਪੇਕੇ ਕੁਛ ਨਹੀਂ ਹੈਗਾ, ਬਸ ਹੁਣ ਤਾਂ ਜੋ ਹੈਗਾ ਰੱਬ ਹੀ ਆ।
ਚੱਲ ਕੋਈ ਨਾ, ਐਵੇਂ ਮਨ ਨਹੀਂ ਸਿੱਟੀਦਾ ਹੁੰਦਾ। ਚੱਲ ਠੀਕ ਹੈ ਰੀਤ, ਮੈਂ ਨਾ ਲੇਟ ਹੋਈ ਜਾਂਦਾ, ਮੈਂ ਮਾੜਾ ਜਿਹਾ ਕਿਸੇ ਮੁੰਡੇ ਨਾਲ ਨਾ ਕੰਮ ਜਾ ਕੇ ਆਉਣਾ, ਬਾਕੀ ਗੱਲਬਾਤ ਆਪਾਂ ਸਾਰਾ ਫਿਰ ਬੈਠ ਕੇ ਕਰਦੇ ਹਾਂ, ਨਾਲੇ ਉਦੋਂ ਨੂੰ ਭੈਣ ਆ ਜਾਊ। ਠੀਕ ਹੈ, ਤੂੰ ਕੁਛ ਬਣਾ ਕੇ ਖਾ ਪੀ ਲਈ ਉਹਨਾਂ ਟਾਈਮ। ਚੰਗਾ।
ਹੋ ਹੋ, ਡਰਦੀ ਡਰਦੀ ਨੇ ਪੁੱਛ ਤਾਂ ਲੈਤਾ ਵੀ ਤੁਸੀਂ ਪੁਲਿਸ ਚੋਂ। ਹੁਣ ਮੈਨੂੰ ਐਂ ਡਰ ਲੱਗੀ ਜਾਂਦਾ ਕਿਤੇ ਨਾ ਮੈਨੂੰ ਅੰਦਰ ਅੰਦਰ ਨਾ ਕਰ ਦੇਣ, ਵਡਿਆ ਛਡਿਆ ਕੇ ਜੇ ਰੱਖ ਕੇ ਇੱਥੇ। ਕੋਈ ਨਾ, ਪਰ ਇਨਸਾਨ ਤਾਂ ਭਲਾ ਹੀ ਲੱਗਦਾ, ਐਂ ਤਾਂ ਨਹੀਂ ਕਰੂਗਾ। ਜੇ ਕਰਨਾ ਹੁੰਦਾ ਅੰਦਰ ਤਾਂ ਮੈਨੂੰ ਪਹਿਲੇ ਦਿਨ ਹੀ ਲੈ ਜਾਂਦਾ। ਨਾਲੇ ਮੈਂ ਕਿਹੜਾ ਕੋਈ ਕ੍ਰਾਈਮ ਕੀਤਾ ਗਾ, ਤੋੜ ਲੱਗਦੀ ਆ ਤਾਂ ਲੱਗਦੀ ਆ, ਦੇਖੀ ਜਾਊਗੀ। ਬਾਕੀ ਇੱਕ ਗੱਲ ਹੋਰ, ਸੋਚ ਸੋਚ ਕੇ ਮਨ ਡਰੀ ਜਾਂਦਾ, ਇਹਦੀ ਭੈਣ ਆ ਰਹੀ ਆ, ਪਤਾ ਨਹੀਂ ਕਿਵੇਂ ਦੀ ਹੋਊਗੀ। ਕਿਸੇ ਦੇ ਘਰੇ ਰਹਿ ਵੀ ਕਿੰਨਾ ਕੁ ਚਿਰ ਸਕਦੇ ਆ। ਛੇਤੀ ਚਲੀ ਜਾਊਂਗੀ ਇੱਥੋਂ ਮੈਂ ਤਾਂ ਇਹਨਾਂ ਨੂੰ ਕਹਿ ਕੇ।
ਕਿੱਧਰ ਗਏ? ਇਹ ਕੌਣ ਹੈ? ਕੌਣ ਆ ਤੁਸੀਂ? ਕੀ ਹੋਇਆ? ਡਰੋ ਨਾ, ਕੌਣ ਹੋ ਤੁਸੀਂ? ਮੇਰਾ ਘਰ ਹੈ ਇਹ।
ਹਾਂ ਹਾਂ, ਮੈਨੂੰ ਦੱਸਿਆ ਸੀਗਾ ਤੁਹਾਡੇ ਭਾਈ ਨੇ, ਕਹਿੰਦਾ ਮੇਰੀ ਭੈਣ ਨੇ ਆਉਣਾ ਗਾ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕੌਣ ਹੋ?
ਮੇਰਾ ਨਾਮ ਰੀਤ ਆ।
ਰੀਤ, ਹਾਂ।
ਮੈਂ ਕਿਸੇ ਹੈ ਨਾ ਮੁਸੀਬਤ 'ਚ ਸੀਗੀ, ਤਾਂ ਕਰਕੇ ਤੁਹਾਡੇ ਭਾਈ ਨੇ ਮੈਨੂੰ ਆਪਣੇ ਘਰੇ ਲਿਆਂਦਾ ਸੀਗਾ।
ਓਹ ਅੱਛਾ ਅੱਛਾ, ਸੌਰੀ।
ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਨਹੀਂ ਨਹੀਂ, ਬਸ ਮੈਂ ਪਾਣੀ ਨਹੀਂ ਪੀਣਾ। ਮੈਨੂੰ ਦੱਸਿਆ ਹੀ ਨਹੀਂ ਵੀਰੇ ਨੇ ਤੁਹਾਡੇ ਬਾਰੇ, ਤਾਂ ਕਰਕੇ ਪੁੱਛ ਲਿਆ। ਵੀਰਾ ਕਿੱਥੇ ਆ?
ਉਹ ਤਾਂ ਕਹਿੰਦੇ ਪਤਾ ਨਹੀਂ ਕਿਸੇ ਮੁੰਡੇ ਨਾਲ ਕੰਮ ਗਏ ਆਗੇ ਕਿਤੇ। ਹੋਰ ਤੁਹਾਡਾ ਪੇਪਰ ਵਧੀਆ ਹੋ ਗਿਆ ਸੀ?
ਅੱਛਾ, ਹਾਂ ਹਾਂ, ਵਧੀਆ ਹੋ ਗਿਆ ਮੇਰਾ ਪੇਪਰ। ਅੱਛਾ, ਕੰਮ ਗਏ ਨੇ। ਤਾਂ ਫਿਰ ਤੁਸੀਂ ਇਕੱਲੇ ਹੀ ਰਹਿੰਦੇ ਹੋ ਇੱਥੇ ਵੀਰੇ ਕੋਲ?
ਹਾਂ ਹਾਂ, ਮੈਂ ਉਧਰਲੇ ਕਮਰੇ 'ਚ ਪੈ ਜਾਂਦੀ ਹੁੰਦੀ ਹੈਗੀ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ।
ਮੈਂ ਤੁਹਾਡੇ ਵਾਸਤੇ ਚਾਹ ਚੂਹ ਬਣਾਵਾਂ? ਚਾਹ ਰੋਟੀ ਕੁਛ?
ਨਹੀਂ ਨਹੀਂ, ਮੈਂ ਰੋਟੀ ਖਾ ਕੇ ਆਈ ਹਾਂ, ਚਾਹ ਮੈਂ ਬਹੁਤ ਘੱਟ ਪੀਂਦੀ ਹਾਂ। ਤੂੰ ਕੋਈ ਗੱਲ ਨਹੀਂ, ਰੈਸਟ ਕਰ, ਪੈ ਜਾ। ਮੈਨੂੰ ਲੱਗਦਾ ਤੇਰੀ ਸਿਹਤ ਠੀਕ ਨਹੀਂ।
ਹਾਂ, ਮੈਂ ਨਾ ਥੋੜ੍ਹਾ ਜਿਹਾ ਐਂ ਟੈਨਸ਼ਨ ਜਿਹੀ 'ਚ ਹੀ ਰਹਿੰਦੀ ਹਾਂ ਕਿ ਤਾਂ ਕਰਕੇ।
ਟੈਨਸ਼ਨ ਲੈ, ਟੈਨਸ਼ਨ ਵਾਲੀ ਇਹੋ ਜਿਹੀ ਕੀ ਗੱਲ ਹੈ? ਕੀ ਹੋਇਆ ਤੈਨੂੰ? ਕਾਹਦੀ ਟੈਨਸ਼ਨ ਹੈ? ਲੈ, ਤੂੰ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਸਕਦੀ ਹੈ। ਕੀ ਗੱਲ ਹੈ, ਦੱਸ ਮੈਨੂੰ।
ਮੈਨੂੰ ਹੈ ਨਾ, ਮੇਰੇ ਘਰ ਵਾਲੇ ਨੇ ਘਰੋਂ ਕੱਢਤਾ ਸੀਗਾ। ਮੈਂ ਤਾਂ ਉੱਥੇ ਸਟੇਸ਼ਨ 'ਤੇ ਗੱਡੀ ਦੀ ਲਾਈਨ 'ਤੇ ਉੱਦਣੇ ਮਰਨ ਗਈ ਸੀ ਅਤੇ ਤੇਰਾ ਭਾਈ ਉੱਥੋਂ ਤੈਨੂੰ ਚੜ੍ਹਾ ਕੇ ਆਇਆ ਹੋਊ। ਉਹ ਮੈਨੂੰ ਆਉਂਦਾ ਆਉਂਦਾ ਫਿਰ ਉਰੇ ਲੈ ਆਇਆ, ਕਹਿੰਦਾ ਤੂੰ ਕੋਈ ਨਾ ਮੇਰੇ ਨਾਲ ਚੱਲ, ਤਾਂ ਕਰਕੇ ਮੈਂ ਇੱਥੇ ਰਹਿੰਦੀ ਹਾਂ।
ਕੋਈ ਗੱਲ ਨਹੀਂ, ਤੂੰ ਘਬਰਾ ਨਾ। ਫੇਰ ਕੀ ਆ? ਤੂੰ ਮੈਨੂੰ ਇਹ ਦੱਸ, ਤੇਰੇ ਘਰ ਵਾਲੇ ਨੇ ਤੈਨੂੰ ਘਰੋਂ ਕਿਉਂ ਕੱਢਿਆ?
ਕਿਉਂ ਕੱਢਿਆ ਤੇਰੇ ਘਰ ਵਾਲੇ ਨੇ ਘਰੋਂ? ਤੂੰ ਡਰ ਨਾ, ਮੈਂ ਵੀ ਤੇਰੀ ਵਰਗੀ ਹੋਈ ਆ, ਕੋਈ ਗੱਲ ਨਹੀਂ, ਤੂੰ ਮੈਨੂੰ ਖੁੱਲ੍ਹ ਕੇ ਗੱਲ ਦੱਸ।
ਮੇਰੇ ਘਰ ਵਾਲੇ ਨੇ ਮੈਨੂੰ ਮੇਰੀਆਂ ਹਰਕਤਾਂ ਕਰਕੇ ਹੀ ਕੱਢਿਆ ਘਰੋਂ।
ਹਰਕਤਾਂ ਕਰਕੇ? ਹਰਕਤਾਂ ਮਤਲਬ ਮੈਂ ਕੁਛ ਸਮਝੀ ਨਹੀਂ।
ਮੈਨੂੰ ਨਾ ਚਿੱਟਾ ਲਾਉਣ ਦੀ ਆਦਤ ਪੈ ਗਈ ਸੀ, ਉਹ ਵੀ ਮੇਰੀ ਇੱਕ ਫਰੈਂਡ ਨੇ ਲਾਈ।
ਚਿੱਟਾ?
ਪਰ ਮੈਂ ਬਹੁਤ ਕੋਸ਼ਿਸ਼ ਕੀਤੀ ਆ ਛੱਡਣ ਦੀ, ਜਾਂ ਮੈਂ ਛੱਡ ਛੱਡ ਵੀ ਦੇਖਿਆ, ਪਰ ਜਦੋਂ ਤੋੜ ਲੱਗਦੀ ਸੀ ਨਾ, ਫਿਰ ਨਹੀਂ ਰਿਹਾ ਜਾਂਦਾ ਹੈਗਾ। ਮੇਰੀ ਕਾਲਜ ਦੇ ਵਿੱਚ ਮੈਨੂੰ ਫਰੈਂਡ ਨੇ ਲਾਤਾ ਸੀਗਾ, ਮੁੜ ਕੇ ਮੇਰੇ ਤੋਂ ਛੱਡਿਆ ਨਹੀਂ ਗਿਆ।
ਤੂੰ ਚਿੱਟਾ ਲਾਉਂਦੀ ਆ? ਤੂੰ ਹੁਣ ਵੀ ਚਿੱਟਾ ਲਾਉਂਦੀ ਆ?
ਨਹੀਂ, ਉਰੇ ਤਾਂ ਨਹੀਂ ਲਾਇਆ ਹੈਗਾ। ਤੇਰੇ ਭਾਈ ਨੇ ਮੈਨੂੰ ਪਤਾ ਨਹੀਂ ਕਿਹੋ ਜਿਹੀ ਦਵਾਈ ਲਿਆ ਕੇ ਦਿੱਤੀ ਆ, ਉਹ ਖਾ ਲੈਂਦੀ ਹਾਂ ਤੇ ਉਹਦੇ ਨਾਲ ਪਈ ਰਹਿੰਦੀ ਹਾਂ। ਤੋੜ ਤਾਂ ਲੱਗਦੀ ਆ ਭੈਣੇ, ਦੇਖ ਉਹਦੀ।
ਪਾਗਲੇ, ਕਿਉਂ ਆਪਦੀ ਜ਼ਿੰਦਗੀ ਖਰਾਬ ਕੀਤੀ ਆ? ਇਹ ਨਸ਼ਿਆਂ ਕਰਕੇ ਦੇਖ ਲੈ ਕੁੜੀਆਂ ਮੁੰਡਿਆਂ ਦਾ ਕੀ ਹਾਲ ਹੋਇਆ ਪਿਆ ਪਹਿਲਾਂ ਹੀ। ਮੇਰਾ ਭਰਾ ਤਾਂ ਨਾ ਬਹੁਤ ਸਾਊ ਹੈ, ਉਹ ਤਾਂ ਹਰ ਇੱਕ ਦੀ ਮਦਦ ਕਰਦਾ ਆ। ਸ਼ਾਇਦ ਉਹਦੇ ਬਹਾਨੇ ਨਾਲ ਹੀ ਸਹੀ, ਪਰਮਾਤਮਾ ਨੇ, ਹਨਾ, ਕਹਿੰਦੇ ਹੁੰਦੇ ਆ ਜੋ ਵੀ ਕਰਦਾ ਚੰਗੇ ਲਈ ਕਰਦਾ, ਮੇਰੇ ਭਰਾ ਨੂੰ ਤੈਨੂੰ ਮਿਲਾਇਆ, ਕੀ ਪਤਾ ਤੇਰੀ ਜ਼ਿੰਦਗੀ ਸੁਧਰ ਜੇ। ਤੂੰ ਕੋਸ਼ਿਸ਼ ਕਰ, ਛੱਡ ਜੇਗੀ। ਹਾਂ, ਦਵਾਈ ਤੇ ਵੀ ਨਾ ਨਾ ਇਕੱਲੀ ਤੇ ਰਹਿ, ਤੂੰ ਆਪਣੇ ਦਿਮਾਗ ਚੋਂ ਕੱਢ ਇਸ ਚੀਜ਼ ਨੂੰ। ਕੋਈ ਗੱਲ ਨਹੀਂ, ਜੇ ਤੇਰੇ ਘਰ ਵਾਲੇ ਨੇ ਅੱਜ ਤੈਨੂੰ ਦੁੱਖ ਦੀ ਘੜੀ ਦੇ ਵਿੱਚ ਧੱਕ ਹੀ ਦਿੱਤਾ ਆ, ਤਾਂ ਇੱਕ ਨਾ ਇੱਕ ਦਿਨ ਉਹਨੂੰ ਜ਼ਰੂਰ ਪਛਤਾਵਾ ਹੋਊਗਾ, ਤੇ ਤੂੰ ਇਹ ਗਲਤੀ ਉਹਨੂੰ ਸੁਧਾਰ ਕੇ ਦਿਖਾ ਆਪਣੀ। ਕਦੇ ਵੀ ਨਾ, ਕਹਿੰਦੇ ਹੁੰਦੇ ਨੇ ਇਨਸਾਨ ਨੂੰ ਉਹਦੇ ਕੀਤੇ ਤੇ ਪਛਤਾਵਾ ਕਰਾਉਣਾ ਚਾਹੀਦਾ।
ਨਹੀਂ, ਮੈਂ ਆਪਦੇ ਦਿਮਾਗ ਨੂੰ ਬਹੁਤ ਕੰਟਰੋਲ 'ਚ ਰੱਖਦੀ ਆਂਗੀ, ਪਰ ਕਈ ਵਾਰੀ ਹੁਣ ਟਾਈਮ ਤੋਂ ਲਾ ਰਹੀ ਹਾਂ ਨਾ, ਬਹੁਤ ਟਾਈਮ ਹੋ ਗਿਆ, ਉਹਦੇ ਕਰਕੇ ਤਾਂ ਥੋੜ੍ਹਾ ਛੱਡਣਾ ਔਖਾ ਲੱਗਦਾ ਹੁੰਦਾ।
ਕੁਛ ਓਹੋ, ਕੁਛ ਨਹੀਂ ਹੁੰਦਾ ਹੈਗਾ। ਹੁਣ ਮੈਂ ਆ ਗਈ ਆ ਨਾ, ਮੈਂ ਤੇਰੀ ਕੇਅਰ ਕਰਿਆ ਕਰੂੰਗੀ, ਮੈਂ ਤੈਨੂੰ ਖਾਣ ਪੀਣ ਨੂੰ ਵਧੀਆ ਦਊਂਗੀ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੁੰਦੀ ਹੈ ਨਾ, ਤੂੰ ਬੇਝਿਜਕ ਹੋ ਕੇ ਮੈਥੋਂ ਮੰਗਿਆ ਕਰ, ਠੀਕ ਹੈ? ਵੀਰਾ ਵੀ ਤੈਨੂੰ ਮਨਾ ਨਹੀਂ ਕਰਦਾ ਕਿਸੇ ਚੀਜ਼ ਨੂੰ।
ਕਈ ਵਾਰੀ ਐਂ ਹੁੰਦਾ ਵੀ ਖਾਣ ਨੂੰ ਕੁਛ ਨਹੀਂ, ਬਸ ਚਿੱਟਾ ਮਿਲ ਜੇ ਉਹ ਠੀਕ ਆ। ਪਰ ਸੱਚ ਮੰਨੇ ਮੈਂ ਆਪਣਾ ਮਨ ਪੂਰਾ ਕੰਟਰੋਲ 'ਚ ਕਰ ਰਹੀ ਹਾਂ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਛੱਡ ਦਾਂ।
ਤੂੰ ਹਾਂ ਦੇਖ, ਚੀਜ਼ ਤਾਂ ਇਹੋ ਜਿਹੀ ਹੈ ਨਹੀਂ ਛੁੱਟ ਸਕਦੀ, ਪਰ ਆਪਣੀ ਜ਼ਿੰਦਗੀ ਨਾਲੋਂ ਵੱਧ ਕੇ ਤਾਂ ਕੁਛ ਵੀ ਨਹੀਂ ਹੈਗਾ। ਤੁਹਾਡਾ ਨਾਮ ਕੀ ਹੈ?
ਰੀਤ।
ਰੀਤ, ਬਹੁਤ ਸੋਹਣਾ ਨਾਮ ਹੈ ਰੀਤ। ਇਹ ਜ਼ਿੰਦਗੀ ਨਾ ਬਹੁਤ ਸੋਹਣੀ ਆ ਤੇ ਬੰਦੇ ਨੂੰ ਇੱਕ ਵਾਰੀ ਮਿਲਦੀ ਹੁੰਦੀ ਹੈ, ਹਨਾ? ਤੇ ਇਹਨੂੰ ਨਾ ਆਪਾਂ ਇਹ ਖਰਾਬ ਕਰਨੀ ਵੀ ਆਪਣੇ ਹੱਥ 'ਚ ਹੈ ਤੇ ਸਵਾਰਨੀ ਵੀ ਆਪਣੇ ਹੱਥ 'ਚ ਹੈ। ਤੂੰ ਵਧੀਆ ਤਰੀਕੇ ਨਾਲ ਜਿਓ ਇਹਨੂੰ। ਕਿਉਂ ਆਪਣੂ ਫੁੱਲਾਂ ਵਰਗੀ ਜ਼ਿੰਦਗੀ ਨੂੰ ਕੰਡਿਆਂ ਤੇ ਰੋਲਦੀ ਹੈ? ਪਾਗਲ ਏ ਤੂੰ।
ਇਹਦਾ ਕੀ ਹੈ ਨਸ਼ੇ ਦਾ? ਕੋਈ ਗੱਲ ਨਹੀਂ। ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਸਾਡੇ ਘਰ ਆਇਆ?
ਜਿੱਦਣ ਤੁਸੀਂ ਗਏ ਹੋਗੇ ਪੇਪਰ ਕਰਨ, 2-3 ਦਿਨ ਹੋ ਗਏ।
ਹਾਂ ਹਾਂ, ਮਤਲਬ ਉਸ ਤੋਂ ਬਾਅਦ ਤੂੰ ਮਤਲਬ ਕਿ ਨਹੀਂ ਕੀਤਾ ਨਸ਼ਾ?
ਉੱਦਣ ਹੀ ਬਸ ਮੈਨੂੰ।
ਇਕੱਲਾ ਤੂੰ ਚਿੱਟਾ ਹੀ ਪੀਂਦੀ ਸੀ? ਲੈ, ਇਹ 'ਚ ਕਿੱਡੀ ਗੱਲ ਹੈ, ਤੂੰ ਛੱਡ ਦੇਂਗੀ। ਮੈਂ ਨਾ ਤੈਨੂੰ ਦੁੱਧ ਗਰਮ ਕਰਕੇ ਦਿੰਨੀ ਹਾਂ ਹਲਦੀ ਪਾ ਕੇ, ਤੇਰੇ ਹੱਡ ਪੈਰ ਦੁਖਦੇ ਆ ਨਾ, ਉਹਦੇ ਨਾਲ ਸੈੱਟ ਹੋ ਜਾਣਗੇ, ਠੀਕ ਹੈ? ਕੋਈ ਗੱਲ ਨਹੀਂ, ਤੂੰ ਪੈ ਇੱਥੇ ਧੁੱਪ 'ਚ ਆਰਾਮ ਕਰ ਲੈ, ਠੀਕ ਹੈ? ਪੈ ਜਾ। ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਥੋਂ ਮੰਗ ਲਈ। ਤੂੰ ਦਵਾਈ ਲੈ ਲਈ?
ਹਾਂ, ਮੈਨੂੰ ਇਹ ਸਵੇਰੇ ਦਵਾਈ ਦੇ ਕੇ ਹੀ ਗਏ।
ਬਸ ਕੋਈ ਨਾ, ਤੂੰ ਪੈ ਜਾ।
ਸੱਚੀ ਕਹਿੰਦਾ ਸੀ ਵੀ ਮੇਰੀ ਭੈਣ ਦਾ ਸੁਭਾਅ ਬਹੁਤ ਚੰਗਾ ਗਾ। ਰੱਬ ਦੀਆਂ ਦਿੱਤੀਆਂ ਖਾਣ ਵਾਲੇ ਨੇਗੇ ਦੋਨੇ ਭੈਣ ਭਾਈ। ਨਹੀਂ ਕੌਣ ਕਿਸੇ ਲਈ ਇੰਨਾ ਕਰਦਾ। ਅਗਲਾ ਕਹਿੰਦਾ ਚਿੱਟੇ ਲਾਉਣ ਵਾਲਿਆਂ ਦਾ ਕੀ ਭਰੋਸਾ, ਕੀ ਚੱਕ ਕੇ ਵੇਚ ਦੇਣ। ਵਾਹਿਗੁਰੂ, ਮੇਰੇ ਆਹ ਨਸ਼ੇ ਵਾਲੀ ਜੜ ਵੱਢ ਦੇ, ਮੇਰੇ ਤੋਂ ਹੋਰ ਬਦਨਾਮੀ ਨਹੀਂ ਕਰਾਈ ਜਾਣੀ।
ਲੈ, ਇਹ 'ਚ ਕਿੱਡੀ ਕੁ ਗੱਲ ਸੀਗੀ? ਪ੍ਰਗਟ ਮੈਨੂੰ ਵੀ ਤਾਂ ਦੱਸ ਸਕਦਾ ਸੀਗਾ ਇਸ ਕੁੜੀ ਬਾਰੇ। ਪਰ ਮੇਰੇ ਨਾਲ ਤਾਂ ਡੇਲੀ ਫੋਨ ਤੇ ਗੱਲ ਹੁੰਦੀ ਹੈ, ਮੈਨੂੰ ਕਿਉਂ ਨਹੀਂ ਕੁਛ ਦੱਸਿਆ? ਨਾ ਐਡਾ ਸਟੈਪ ਚੱਕਿਆ ਉਹਨੇ। ਇੱਕ ਚਿੱਟੇ ਵਾਲੀ ਕੁੜੀ, ਨਸ਼ੇ ਵਾਲੇ ਬੰਦੇ ਤੇ ਯਕੀਨ ਤਾਂ ਹੁੰਦਾ ਨਹੀਂ। ਮੈਂ ਕਰਦੀ ਹਾਂ ਆਏ ਨਾਲ ਗੱਲ, ਪਤਾ ਨਹੀਂ ਕੀ ਕਰਦਾ ਰਹਿੰਦਾ। 10 ਮਿੰਟ ਰੈਸਟ ਕਰਦੀ ਹਾਂ। ਨਾ, ਪਰ ਮੈਨੂੰ ਤਾਂ ਹੁਣ ਨੀਂਦ ਵੀ ਨਹੀਂ ਆਉਣੀ। ਸੁੱਤੀ ਪਈ ਆ ਤਾਂ ਕਿਵੇਂ ਕਰੀ ਜਾਂਦੀ ਆ। ਆਪਣੇ ਪੈਸੇ ਪੂਸੇ ਸੰਭਾਲ ਜਾਂਦੀ ਹਾਂ।